ਪਹਿਲਾ ਇਨਾਮ ਬਾਈ ਨੇ ਜਿੱਤ ਲਿਆ। ਲਓ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਜਿਹੜਾ ਅੱਜ ਦਾ ਮੁਕਾਬਲਾ ਕੋਟੜਾ ਕਲਾਂ ਪਸ਼ੂ ਮੇਲੇ ਤੋਂ 1 ਤੋਂ 6 ਮਹੀਨਿਆਂ ਦੀ ਕੈਟਾਗਰੀ ਦੇ ਵਿੱਚ ਮੁਰ੍ਹਾ ਨਸਲ ਦੇ ਕੱਟਾਂ ਦਾ ਮੁਕਾਬਲਾ ਹੋ ਕੇ ਹਟਿਆ ਜੀ।
ਲਓ ਜੀ। ਲਓ ਬਾਈ।
ਪਹਿਲੇ 10 ਨੰਬਰ ਤੁਹਾਨੂੰ ਇਸ ਵੀਡੀਓ 'ਚ ਦਿਖਾਉਣੇ ਹੈਗੇ।
ਤੇ ਆ ਬਾਈ ਹਰੀ।
ਜਿਵੇਂ ਜਿਵੇਂ ਫੁੱਲ ਵੱਜੀ ਜਾਣਗੇ, ਨਾਲ ਦੀ ਤੁਹਾਨੂੰ ਬਾਈਆਂ ਨਾਲ ਗੱਲਬਾਤ ਕਰਵਾ ਕੇ ਵੀ ਕਿਹੜੇ ਕਿਹੜੇ ਬੁੱਲ ਦਾ ਕੱਟਾ, ਕਿਹੜੇ ਪਿੰਡ ਤੋਂ ਹੈ, ਕੀ ਕੀ ਰਿਕਾਰਡ ਸਾਰਾ ਜਿਹੜਾ ਤੁਹਾਨੂੰ ਆਪਾਂ ਵੀਡੀਓ ਵਿੱਚ ਕਵਰ ਕਰਾਵਾਂਗੇ।
ਗੁਰਸੇਵਕ ਤੇ ਖੁਸ਼ੀ। 5 ਨੰਬਰ ਤੇ ਪੰਜਵਾਂ ਸਥਾਨ ਲਿਆ ਜੀ, 6 ਨੰਬਰ ਟੈਗ।
ਸੋ ਵੀਡੀਓ 'ਚ ਆ ਕਰੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜਿਵੇਂ ਜਿਵੇਂ ਫੁੱਲ ਵੱਜ ਕੇ ਇਕੱਠੇ ਸਾਈਡ ਤੇ ਹੋ ਜਾਣਗੇ,
ਸੱਤਵਾਂ ਸਥਾਨ ਲਿਆ ਜੀ, 10 ਨੰਬਰ ਟੈਗ।
ਲਓ ਬਾਈ।
ਸੱਤਵਾਂ ਸਥਾਨ ਹੈ ਜੀ, ਸੱਤਵੇਂ ਨੰਬਰ ਤੇ ਖੜ ਜਾਓ ਜੀ ਆ ਕੇ।
ਬਾਪ।
ਅੱਠਵਾਂ ਸਥਾਨ ਹੈ ਜੀ, 5 ਨੰਬਰ ਟੈਗ। ਤੇ ਜਿਹੜਾ 9ਵੇਂ ਨੰਬਰ ਤੇ ਆਇਆ ਜੀ, 13 ਨੰਬਰ ਟੈਗ ਹੈ। ਮੈਂ ਟੈਗ ਦੁਬਾਰੇ ਬੋਲੂੰ, ਉਸ ਤਰੀਕੇ ਦੇ ਨੰਬਰਾਂ ਤੇ ਲਾ ਲਓ। ਪਹਿਲਾ ਨੰਬਰ 14 ਨੰਬਰ ਟੈਗ, ਦੂਜਾ ਸਥਾਨ 7 ਨੰਬਰ, ਤੀਜਾ ਨੰਬਰ 4 ਨੰਬਰ, ਚੌਥਾ 9 ਨੰਬਰ ਹੈ ਜੀ, ਪੰਜਵਾਂ 6 ਨੰਬਰ, ਸੌਰੀ ਛੇਵਾਂ 8 ਨੰਬਰ ਹੈ, ਛੇਵਾਂ ਸਥਾਨ ਹੈ, 8 ਨੰਬਰ ਹੈ।
ਕਿਹੜੇ ਕੱਟੇ ਦੀ ਹੈ?
ਬਾਈ ਹੁਣ ਧਿਆਨ ਨਾਲ ਲਾ ਲਿਓ। ਪੰਜਵਾਂ 6 ਨੰਬਰ ਹੈ ਜੀ, 6 ਨੰਬਰ। ਬਾਈ ਉਲਝਣ ਤਾਣੀ ਨਾ ਕਰੋ ਬਾਈ ਬਣ ਕੇ, ਖੁੱਲੇ ਖੜੋ, ਖੁੱਲਾ ਮੌਕਾ ਆਪਣੇ ਕੋਲੇ, ਤੁਸੀਂ ਮੇਲਾ ਨਾ ਖਰਾਬ ਕਰੋ ਬਾਈ ਬਣ ਕੇ। ਪਸ਼ੂ ਖੁੱਲੇ ਰੱਖੋ, ਤੁਹਾਨੂੰ ਟੈਗ ਲੱਗ ਰਹੇ ਨੇ।
ਯੂਟਿਊਬਰ ਵੀ ਮਾੜੇ ਮਗਰੋਂ ਹੀ ਬਣਾਉਣ, ਨੇੜੇ ਕੋਈ ਨਾ ਜਾਵੇ।
ਸਾਰੇ ਮਗਰ ਹੀ ਖੜੇ ਆ ਜੀ।
ਦਰਸ਼ਕ ਬਹੁਤ ਨਾਰਾਜ਼ ਹੁੰਦੇ ਨੇ, ਉਹਨਾਂ ਨੂੰ ਮੂੰਹ ਸਿੱਧਾ ਦੀਂਦਾ ਨੀ ਵੀ
ਨਹੀਂ ਜੀ, ਸਹੀ ਹੈ ਜੀ।
ਹਾਂਜੀ ਬਾਈ, ਬਾਈ ਬਣ ਕੇ ਦੇਖੋ, ਐ ਨਾ ਕਰੋ ਤੁਸੀਂ, ਐ ਖੁੱਲੇ ਖੜੋ, ਥੋੜੇ ਥੋੜੇ ਖੁੱਲੇ ਹੋ ਜਾਓ।
ਕਿਹੜੇ ਕੱਟਾ ਆਇਆ ਸੀ।
ਮੈਂ ਇੱਕ ਤੋਂ ਦੁਬਾਰੇ ਰਿਪੀਟ ਕਰਦਾ। ਪਹਿਲਾ ਨੰਬਰ 14, ਦੂਜਾ ਨੰਬਰ 7, ਤੀਜਾ ਨੰਬਰ 4, ਚੌਥਾ ਨੰਬਰ 9, ਪੰਜਵਾਂ ਨੰਬਰ 6, ਛੇਵਾਂ ਨੰਬਰ 8, ਸੱਤਵਾਂ ਨੰਬਰ 10, ਅੱਠਵਾਂ ਨੰਬਰ 5, ਨੌਵਾਂ ਨੰਬਰ 13।
ਛੇਵਾਂ। ਲਓ ਬਾਈ, ਜਿਹੜੇ ਜਿਵੇਂ ਲਾਈਨ ਵਾਈਜ਼ ਖੜੇ ਸੀਗੇ ਉਸ ਹਿਸਾਬ ਨਾਲ ਹੀ ਆ ਜਿਹੜੇ ਨੰਬਰ ਆਏ ਨੇ, ਜਿਵੇਂ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ, ਨੌਵਾਂ, 9, ਜਿਹੜੇ ਪਹਿਲੇ 9 ਨੇ ਉਹ ਕੱਢੇ ਨੇ। ਆਹ ਦੇਖੋ ਬਈ, ਛੋਟੇ ਜਿਹੇ ਮੁੰਡੇ ਦੀ ਆਪਾਂ ਖੁਸ਼ੀ ਦੇਖ ਲਈਏ। ਕਿਆ ਬਈ ਮੁੰਡਿਆ, ਖੁਸ਼ ਆ ਪੂਰਾ? ਹੈਂ, ਨਜ਼ਾਰਾ ਆ ਗਿਆ? ਲੈ ਬਈ ਯਾਰ, ਮੁਬਾਰਕਾਂ ਫਿਰ ਤਾਂ ਤੈਨੂੰ। ਲੈ ਆ ਬਈ, ਵਧਾਈਆਂ ਬਈ, ਕਹਿੰਦਾ ਮੁੰਡਾ। ਹਾਂਜੀ, ਫੋਟੋ ਲੈ, ਤੇਰੀ ਫੋਟੋ ਇਸੇ 'ਚ ਖਿੱਚ ਦਿੰਦੇ ਆ। ਇਹ ਲਓ ਬਈ, ਕਹਿੰਦੇ ਮੁੰਡਾ ਉਹਦਾ ਮੋਬਾਈਲ ਲਈ ਫਿਰਦਾ, ਕਹਿੰਦਾ ਮੇਰੀ ਫੋਟੋ ਖਿੱਚ ਦਿਓ।
ਤੁਹਾਡਾ ਵੀ ਇੱਥੇ ਆਉਣ ਤੇ ਧੰਨਵਾਦ ਹੈ ਜੀ, ਤੁਸੀਂ ਛੋਟੇ ਤੋਂ ਵੱਡੇ ਬੱਚੇ ਲੈ ਕੇ ਪਹੁੰਚੇ। ਸਾਰੇ ਪਸ਼ੂ ਪਾਲਕਾਂ ਦਾ ਧੰਨਵਾਦ ਹੈ। 1 ਤੋਂ 9 ਨੰਬਰ ਦਿੱਤੇ ਗਏ ਸੀ।
ਲੈ ਬਾਈ, ਤੈਨੂੰ ਇਹਦੀ ਖਿੱਚ। ਜਿਹੜੀ ਪਹਿਲੇ ਨੰਬਰ ਤੇ ਕੱਟਾ ਆਇਆਗਾ। ਹਾਂ ਠੀਕ ਆ ਬਾਈ, ਇਧਰੋਂ ਵਧੀਆ ਆ ਰਹੀ ਆ, ਇਧਰੋਂ ਵਧੀਆ ਆ ਰਹੀ ਆ ਹੁਣ। ਲਓ ਬਾਈ, ਹਾਂਜੀ ਹਾਂ, ਬਸ ਇੱਥੇ ਖੜਾ ਲਓ ਜੀ।
ਖੁੱਲੇ ਹੋ ਕੇ ਖੜੇ ਹੋ ਜੀ ਤਾਂ ਕਿ ਤੁਹਾਡੇ ਨਾਲ ਆਰਾਮ ਨਾਲ ਫੋਟੋ ਵੀਡੀਓ ਬਣ ਸਕੇ।
ਲਓ ਬਾਈ,
ਪਹਿਲਾ ਸਥਾਨ ਪ੍ਰਾਪਤ ਕਰਿਆ।
ਲਓ ਬਈ, ਪਹਿਲਾ ਸਥਾਨ ਆ ਜਿਹੜਾ ਇਹ ਕੱਟੇ ਨੇ ਪ੍ਰਾਪਤ ਕਰਿਆ ਹੈਗਾ, ਤੇ ਆਹ ਦੇਖ ਸਕਦੇ ਹੋ ਤੁਸੀਂ। ਲਓ ਬਈ, ਨਾਲ ਸਨਮਾਨ ਚਿੰਨ੍ਹ ਜਿਹੜੇ ਹੋ ਰਹੇ ਨੇਗੇ ਨਾਲ ਦੀ ਨਾਲ। ਗਰਮੀ ਬਹੁਤ ਹੈ, ਜਿਹੜਾ ਕੱਟਾ ਗਾ ਬੱਚਾ ਜਿਹੜਾ ਹੌਂਕਣ ਲੱਗ ਰਿਹਾ ਹੈਗਾ। ਲਓ ਬਈ, ਦੇਖ ਸਕਦੇ ਹੋ ਤੁਸੀਂ।
ਪਹਿਲੇ ਨੰਬਰ ਤੇ ਜਿਹੜਾ ਕੱਟਾ ਆਇਆ ਜੀ 1 ਤੋਂ 6 ਮਹੀਨੇ ਦੀ ਕੈਟਾਗਰੀ ਚੋਂ ਬਾਈ ਹਰਬੰਸ ਸਿੰਘ ਜੀ, ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਬਾਈ ਹਰਬੰਸ ਸਿੰਘ। ਲਓ ਜੀ,
DFW ਦੀ ਟੀਮ ਵੱਲੋਂ ਸਾਡੇ ਜੱਜ ਸਾਹਿਬਾਨ ਅਤੇ ਕਮੇਟੀ ਉਹਨਾਂ ਨੂੰ ਇਨਾਮ ਦਿੰਦੀ ਹੋਈ। ਪਿੰਡ ਕਿਹੜਾ ਬਾਈ ਜੀ ਤੁਹਾਡਾ?
ਲਓ ਬਾਈ,
ਹਰਬੰਸ ਸਿੰਘ ਜੀ, ਪਿੰਡ ਚੀਮਾ ਜੀ। ਕਿਹੜੇ ਕੱਟੇ ਦਾ ਇਹ? ਸੋਮੂ ਦਾ ਜੀ, ਜਿਹੜਾ ਧਨੌਲੇ ਤੋਂ ਚੈਂਪੀਅਨ ਬਣਿਆ ਸੀ ਖਲੀ ਬਲੱਡ ਲਾਈਨ ਦਾ।
ਲਓ ਬਾਈ,
1 ਤੋਂ 6 ਮਹੀਨਿਆਂ ਦੀ ਕੈਟਾਗਰੀ 'ਚ ਫਸਟ ਹੈ। ਮਾਂ ਦਾ ਦੁੱਧ ਕਿੰਨਾ ਜੀ ਇਹਦਾ? ਮਾਂ ਦਾ ਦੁੱਧ 20 ਲੀਟਰ।
ਠੀਕ
ਕਿਹੜੇ ਸੂਏ ਦਾ? ਦੂਜੇ ਸੂਏ, ਮਤਲਬ ਐਤਕੀ ਇਸ ਵਾਰੀ 20 ਲੀਟਰ ਦੁੱਧ ਹੈ ਇਸ ਕੱਟੇ ਦੀ ਮਾਂ ਥੱਲੇ ਵੀ।
ਹਾਂਜੀ। ਚੀਮਾ ਕਿਹੜਾ ਬਾਈ? ਚੀਮਾ ਪੁੱਛਿਓ ਕਿਹੜਾ?
ਦਾ ਇਹ ਧਨੌਲੇ ਵਾਲੇ ਚੈਂਪੀਅਨ ਦਾ ਬੱਚਾ ਹੈ, ਖਲੀ ਬਲੱਡ ਲਾਈਨ, ਬਾਈ ਦਾ ਨਾਮ ਹਰਬੰਸ ਸਿੰਘ, ਪਿੰਡ ਚੀਮਾ ਜੀ।
ਸੰਗਰੂਰ ਵਾਲਾ। ਲਓ ਬਾਈ, ਆਪਣਾ ਸੰਗਰੂਰ ਵਾਲਾ ਚੀਮਾ ਹੀ ਹੈਗਾ।
2 ਮਹੀਨੇ ਤੇ 10 ਦਿਨਾਂ ਦਾ ਜੀ। ਮੁਬਾਰਕ, ਇੱਕ ਵਾਰੀ ਤਾੜੀਆਂ ਜ਼ਰੂਰ ਮਾਰ ਦਿਓ।
ਲਓ ਬਾਈ, 2 ਮਹੀਨੇ ਤੇ 10 ਦਿਨਾਂ ਦਾ ਹੈਗਾ।
ਦੇਖੋ ਕਿੰਨਾ ਸੋਹਣਾ ਕਾਫ ਤਿਆਰ ਕਰਿਆ।
ਕਿਆ ਬਾਤ ਹੈ ਜੀ, ਬਾਈ ਹੋਰਾਂ ਦੀ ਮਿਹਨਤ ਹੈਗੀ।
ਹਰ ਪੱਖੋਂ ਦੀਆਂ ਬਰੀਕੀਆਂ ਦੇਖ ਕੇ ਸਾਡੇ ਜੱਜ ਸਾਹਿਬਾਨ ਨੇ ਪਹਿਲਾ ਇਨਾਮ ਦਿੱਤਾ ਹੈ। ਮੁਬਾਰਕਾਂ ਬਾਈ ਹਰਬੰਸ ਹੋਣਾਂ ਨੂੰ, ਚੀਮੇ ਵਾਲਿਆਂ ਨੂੰ।
ਲਓ ਜੀ,
2 ਨੰਬਰ ਅਗਲੇ ਵੀਰ ਜੀ, 2 ਨੰਬਰ
ਅਗਲਾ ਹੁਣ। ਲਓ ਬਾਈ, 2 ਨੰਬਰ ਵਾਲਾ ਆ ਗਿਆ ਕੱਟਾ ਲੈ ਕੇ ਬਾਈ।
ਲਖਵੀਰ ਸਿੰਘ ਸਨ ਆਫ ਮਹਿੰਦਰ ਸਿੰਘ ਹਾਂਜੀ, ਇਹਦਾ ਦੂਜਾ ਸਥਾਨ ਪ੍ਰਾਪਤ ਕੀਤਾ ਹੈ। ਲਖਵੀਰ ਸਿੰਘ ਮਹਿੰਦਰ ਸਿੰਘ, ਪਿੰਡ ਪਿੱਥੋਂ।
ਲਓ ਜੀ,
ਹਾਂਜੀ ਸਾਹਮਣੇ ਜੀ ਵੀਰੇ, ਸਾਹਮਣੇ ਦੇਖੋ। ਹਾਂਜੀ ਬਾਈ ਜੀ ਸਾਹਮਣੇ, ਹਾਂਜੀ ਸਾਹਮਣੇ ਬਾਈ ਜੀ ਸਾਹਮਣੇ।
ਲਖਵੀਰ ਸਿੰਘ ਸਨ ਆਫ ਮਹਿੰਦਰ ਸਿੰਘ, ਪਿੰਡ ਪਿੱਥੋਂ, ਦੂਜਾ ਇਨਾਮ ਹੈ ਜੀ।
ਹਾਂਜੀ ਸਾਹਮਣੇ ਦੇਖੋ ਬਾਈ ਜੀ, ਸਾਹਮਣੇ ਜੀ, ਬਾਈ ਜੀ ਸਾਹਮਣੇ ਦੇਖੋ ਇੱਧਰ।
ਕਿੰਨੀ ਉਮਰ ਹੈ ਜੀ? 3 ਮਹੀਨਿਆਂ ਦਾ। ਮਾਂ ਦਾ ਦੁੱਧ 20 ਪਲੱਸ ਹੈ। ਕਿੰਨਵਾਂ ਸੂਆ? ਚੌਥਾ ਪੰਜਵਾਂ ਸੂਆ। ਤੇ ਬਾਪ ਦਾ ਕੀ ਨਾਮ ਜੀ? ਬਾਪ ਦਾ ਭੀਮ ਹੈ ਜੀ। ਇਹ ਕੱਲ ਆਪ ਨੂੰ ਕੱਟੀ ਸੀਗੀ ਜੀ ਖੀਰੀ ਜਿਹੜੀ। ਅੱਛਾ, ਭੀਮ ਦਾ ਬੱਚਾ ਜੀ, 3 ਮਹੀਨੇ ਉਮਰ ਹੈ, 20 ਲੀਟਰ ਦੁੱਧ ਹੈ ਜੀ।
ਲਓ ਬਾਈ, ਡਿਟੇਲ ਆਪਾਂ ਸਾਰਿਆਂ ਤੋਂ ਲਈ ਜਾਂਦੇ ਬਾਈ ਹੋਰਾਂ ਤੋਂ, ਤੇ ਆਪਾਂ ਅੱਗੇ ਦਿਖਾਉਣੇ ਤੁਹਾਨੂੰ ਬਾਕੀ ਵੀ ਕੱਟੇ। ਲਓ ਬਾਈ, ਇਹ ਬਾਈ ਦਾ ਕੱਟਾ ਜਿਹੜਾ ਪਹਿਲੇ ਨੰਬਰ ਤੇ ਆਇਆ ਹੈਗਾ, ਤੇ ਬਾਈ ਆਪਣੇ ਪਿੰਡਾਂ ਦਾ ਗਵਾਂਢੀ ਹੈਗਾ ਤੇ ਚੀਮਾ ਮੰਡੀ ਬਾਈ ਦਾ ਪਿੰਡ ਹੈਗਾ।
ਇਹ ਸੋਮੂ ਦਾ ਜੀ, ਸੋਮੂ ਦਾ, ਸੋਮੂ ਚੀਮਾ।
ਤੇ ਆਪਾਂ ਗੱਲਬਾਤ ਕਰਦੇ ਹਾਂ ਬਾਈ ਦੇ ਨਾਲ।
ਹਾਂ ਜੀ, ਹਾਂ ਜੀ,
ਲਓ ਬਾਈ, ਸਾਰੀ ਗੱਲਬਾਤ ਹੁਣ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਜੀ।
ਪਹਿਲਾਂ ਤਾਂ ਬਾਈ ਤੁਹਾਨੂੰ ਮੁਬਾਰਕਾਂ, ਜਿਹੜਾ ਤੁਹਾਡਾ ਕੱਟਾ ਗਾ 0 ਤੋਂ 6 ਮਹੀਨੇ ਵਾਲੀ ਕੈਟਾਗਰੀ ਦੇ ਵਿੱਚ ਪਹਿਲੇ ਨੰਬਰ ਤੇ ਆਏਗਾ ਬਾਈ।
ਹਾਂ ਜੀ, ਹਾਂ, ਚਲੋ ਸਭ ਨੂੰ ਮੁਬਾਰਕਾਂ ਜੀ, ਤਾਂ ਬਹੁਤ ਵਧੀਆ।
ਹਾਂਜੀ, ਧੰਨਵਾਦ ਜੀ ਬਾਈ।
ਹਾਂ ਜੀ,
ਤੇ ਬਾਈ ਖੁਸ਼ ਹੋ ਪੂਰੇ?
ਬਹੁਤ ਵਧੀਆ, ਪੂਰੀ ਖੁੱਲੇ ਖੁਸ਼ੀ ਹੈ ਜੀ।
ਠੀਕ ਆ ਬਾਈ।
ਹਾਂ,
ਤੇ ਬਾਈ ਸਭ ਤੋਂ ਪਹਿਲਾਂ ਦੱਸੋ ਵੀ ਇਹਦੀ ਉਮਰ ਕਿੰਨੀ ਆ?
ਇਹ 2 ਮਹੀਨੇ 10 ਦਿਨਾਂ ਦਾ ਹੋ ਗਿਆ ਜੀ ਜਮਾ।
2 ਮਹੀਨੇ 10 ਦਿਨਾਂ ਦਾ ਆ ਗਿਆ, ਆਪਾਂ ਕਹਿ ਲਈਏ ਵੀ 70 ਦਿਨਾਂ ਦੀ ਉਮਰ ਹੈ ਇਹਦੀ।
ਹਾਂ, 70 ਦਿਨ ਮੰਨ ਲਓ।
ਠੀਕ ਆ ਬਾਈ। ਤੇ ਬਾਈ ਮਿਹਨਤ ਤੇ ਪੂਰੀ ਕਰੀ ਆ ਫਿਰ?
ਹਾਂ ਜੀ, ਹਾਂ, ਮਿਹਨਤ ਦੀ ਮੁੱਲ ਮਿਲਿਆ ਜੀ।
ਹਾਂ ਬਾਈ, ਮਿਹਨਤ ਦਾ ਮੁੱਲ ਮਿਲਿਆ।
ਹਾਂ, ਸਹੀ ਗੱਲ ਹੈ।
ਤੇ ਬਾਈ ਇਹਦੀ ਬਲੱਡ ਲਾਈਨ ਕੀ ਹੈਗੀ?
ਇਹ ਖਲੀ ਦਾ ਆ ਗਿਆ ਜੀ ਆਪਣਾ ਬੱਚਾ ਜਿਹੜਾ ਸੋਮੂ, ਗਾਂ ਸੋਮੂ ਦਾ ਬੱਚਾ ਆ ਗਿਆ ਜੀ ਇਹ।
ਠੀਕ ਹੈ, ਠੀਕ ਹੈ।
ਠੀਕ ਆ ਬਾਈ,
ਹਾਂ,
ਤੇ ਇਹਦੀ ਮਾਂ ਦਾ ਕੀ ਰਿਕਾਰਡ ਰਿਹਾ ਦੁੱਧ ਦਾ?
ਦੁੱਧ ਦਾ ਇਹ 20 ਲੀਟਰ ਤੋਂ ਉੱਪਰ ਹੀ ਹੈ ਜੀ।
ਠੀਕ ਆ।
ਹਾਂ,
ਠੀਕ ਆ ਬਾਈ।
ਤੇ
ਕਿ ਬਾਈ ਇਹਦੀ ਮਾਂ ਕਿੰਨਵੇਂ ਸੂਏ ਦੀ ਹੈ ਬਾਈ? ਇਹ ਦੂਜੇ ਸੂਏ ਦੀ ਆ, 20 ਲੀਟਰ ਤੋਂ ਦੁੱਧ ਉੱਤੇ ਆ ਬਾਈ।
ਦੂਜੇ ਸੂਏ ਦਾ ਜੀ। ਹਾਂ ਜੀ, ਉੱਪਰ ਹੈ ਜੀ। ਹਾਂ,
ਠੀਕ ਆ ਬਾਈ। ਤੇ ਬਾਈ ਇਹਨੂੰ ਫਿਰ ਕਿੰਨਾ ਕੁ ਚੰਗਾ ਹੈਗਾ?
ਇਹ ਸਾਰੀ ਮੂੰਹ ਸਾਰਾ ਨਹੀਂ ਪੀਤਾ ਜਾਂਦਾ ਜੀ ਇਹਦੋਂ।
ਅੱਛਾ ਬਾਈ, ਸਾਰਾ ਨਹੀਂ ਪੀਤਾ ਜਾਂਦਾ।
ਹਾਂ, ਦੁੱਧ ਵੱਧ ਕਰਕੇ ਲਾ ਲਓ ਜੀ, ਮਤਲਬ 5 6 5 7 ਲੀਟਰ ਬਚ ਜਾਂਦਾ ਜੀ ਕਦੇ ਕਦੇ, ਕਦੇ ਕਦੇ ਵਧੀਆ ਪੀ ਜਾਂਦਾ, ਯਾਨੀ ਕਿ 4 ਲੀਟਰ ਪੀਂਦਾ ਜੀ ਇੰਨਾ।
ਅੱਛਾ ਬਾਈ, ਵੀ 10-12 ਲੀਟਰ ਦੁੱਧ ਪੀਂਦਾ ਰਿਹਾ ਆਪਾਂ ਕਹਿ ਦਈਏ।
ਹਾਂ ਜੀ,
ਹੋਰ ਬਾਈ ਇਹਦੀ ਕੀ ਖੁਰਾਕ ਰਹਿੰਦੀ ਹੈਗੀ?
ਠੀਕ ਆ ਬਾਈ।
ਬਾਈ ਜੀ ਜ਼ਿਆਦਾ ਤਾਂ ਦੁੱਧ ਹੀ ਪਿਲਾਇਆ ਜੀ ਹਜੇ।
ਅੱਛਾ ਬਾਈ, ਤੇ ਬਾਈ ਫੀਡ ਫੂਡ ਜਿਵੇਂ ਹੁੰਦੀ ਆ ਬਾਈ, ਫੀਡ ਖਾਣ ਨਹੀਂ ਲੱਗਿਆ ਲੈ ਬਾਈ?
ਹਾਂ, ਨਹੀਂ ਹਜੇ ਨਹੀਂ ਖਾਣ ਲੱਗਿਆ ਹਜੇ ਕੁਛ, ਕੁਛ ਨਹੀਂ ਖਾਣ ਲੱਗਿਆ ਜੀ।
3 ਮਹੀਨੇ ਦਾ ਹੋ ਲਾ ਵੀ, 2.5 ਮਹੀਨੇ ਦਾ ਹੋਣ ਵਾਲਾ ਹੈਗਾ।
ਹਾਂ ਜੀ, ਹਜੇ ਨਹੀਂ ਖਾਂਦਾ ਨਹੀਂ, ਉਹ ਦੁੱਧ ਨਾਲ ਡੱਕ ਲੈਂਦਾ ਜੀ, ਫਿਰ ਲੋੜ ਹੀ ਨਹੀਂ ਇਹਨੂੰ।
ਅੱਛਾ ਬਾਈ, ਦੁੱਧ ਨਾਲ ਡੱਕ ਲੈਂਦਾ। ਠੀਕ ਆ ਬਾਈ। ਤੇ ਆ ਬਾਈ, ਆ ਬਾਈ ਨਾਲ?
ਇਹ ਆਪਣੇ ਨਾਲ ਪ੍ਰਾਹੁਣਾ ਸਾਹਿਬ ਨੇ।
ਅੱਛਾ ਜੀ, ਠੀਕ ਆ ਬਾਈ, ਠੀਕ ਹੈ।
ਹਾਂ ਜੀ,
ਤੇ ਬਾਈ ਮੁਬਾਰਕਾਂ ਬਾਈ ਤੁਹਾਨੂੰ ਵੀ ਪਹਿਲਾਂ। ਚਲੋ ਬਾਈ, ਚਲੋ ਬਾਈ, ਤੇ ਆਪਾਂ ਅੱਗੇ ਵੀ ਗੱਲਬਾਤ ਕਰਦੇ ਆਂ ਬਾਈ।
ਦਰਬਾਜ਼ ਠੀਕ ਹੈ ਜੀ। ਹਾਂ ਜੀ, ਹਾਂ, ਧੰਨਵਾਦ ਸਭ ਦਾ, ਧੰਨਵਾਦ ਜੀ।
ਧੰਨਵਾਦ ਜੀ ਬਾਈ। ਤੇ ਹੁਣ ਆਪਾਂ ਤੀਜੇ ਨੰਬਰ ਤੇ ਜਿਹੜਾ ਕੱਟਾ ਆਏਗਾ, ਆਪਾਂ ਉਹਦੀ ਡਿਟੇਲ ਲੈਂਦੇ ਆਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਬਾਈ ਮੁਬਾਰਕਾਂ ਤੁਹਾਨੂੰ।
ਸੋਨੂੰ ਵੀ ਬਹੁਤ ਬਹੁਤ ਬਾਈ।
ਧੰਨਵਾਦ ਜੀ ਬਾਈ। ਤੇ ਬਾਈ ਕੀ ਨਾਮ ਆ ਆਪਣਾ?
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ।
ਲਵਪ੍ਰੀਤ ਸਿੰਘ। ਪਿੰਡ ਕਿਹੜਾ ਜੀ?
ਬੱਲੋ ਜੀ।
ਬੱਲੋ ਜੀ। ਕਿੱਥੇ ਹੈ, ਕਿਹੜੇ ਜ਼ਿਲ੍ਹੇ 'ਚ ਪੈਂਦਾ ਬਾਈ ਇਹ?
ਹਾਂਜੀ। ਇਹ ਰਾਮਪੁਰਾ ਫੂਲ ਤੋਂ 14 ਕਿਲੋਮੀਟਰ ਦੂਰ ਹੈ ਜੀ। ਹਾਂਜੀ।
ਠੀਕ ਹੈ, ਰਾਮਪੁਰਾ ਫੂਲ ਤੋਂ 14 ਕਿਲੋਮੀਟਰ ਦੂਰ। ਤੇ ਬਾਈ ਬੱਚਾ ਆਪਣੀ ਉਮਰ ਕਿੰਨੀ ਆ ਬੱਚੇ ਦੀ?
72 ਬੱਚੇ ਦੀ 70 ਦਿਨ ਉਮਰ ਹੈ ਜੀ ਇਹਦੀ।
70 ਦਿਨਾਂ ਦੀ ਉਮਰ ਹੋ ਗਈ, 2.25 ਮਹੀਨੇ ਦੀ ਉਮਰ ਬਣਦੀ ਹੈ।
ਹਾਂਜੀ, 2.25 ਮਹੀਨੇ ਜੀ। ਹਾਂਜੀ।
ਤੇ ਆ ਦੇਖੋ ਬਾਈ, ਤੇ ਬਾਈ ਇਹਦੀ ਮਾਂ ਦਾ ਦੁੱਧ ਕਿੰਨਾ ਗਾ?
ਮਾਂ ਦਾ ਦੁੱਧ ਹੈਗਾ ਜੀ ਇਹਦੀ ਦਾ 18 ਲੀਟਰ ਜੀ।
18 ਲੀਟਰ ਦੁੱਧ ਹੈ ਇਹਦੀ ਮਾਂ ਦਾ ਜੀ। ਤੇ ਬਾਈ ਇਹਦੀ ਮਾਂ ਕਿਹੜੇ ਸੀਮਨ ਦੀ ਆ?
ਇਹਦੀ ਮਾਂ ਹੈਗੀ ਹੈ ਜੀ, ਉਹ ਵੀ ਹੁਸ਼ਿਆਰ ਦੀ ਹੈ ਜੀ, ਤੇ ਉਹ ਆਪਾਂ ਬਾਈ ਕੀਤੀ ਸੀ, ਲੈਤੀ ਸੀਗੀ, ਤੇ ਹਾਂ ਟੋਕਨ ਨੰਬਰ ਨਹੀਂ ਯਾਦ, ਉਹ ਹੁਸ਼ਿਆਰ ਦਾ, ਹੁਸ਼ਿਆਰ ਦੀ ਜੀ।
ਅੱਛਾ ਜੀ, ਠੀਕ ਆ, ਪਤਾ ਨਹੀਂ ਬਈ ਕਿਹੜੇ ਸੀਮਨ ਦੀ ਆ। ਠੀਕ, ਅੱਛਾ ਬਾਈ, ਹੁਣ ਟੋਕਨ ਨੰਬਰ ਹੈਗਾ ਪਰ ਐ ਨਹੀਂ ਪਤਾ ਵੀ ਕਿਹੜੇ ਸੀਮਨ ਦੀ ਆ। ਤੇ ਬਾਈ ਇਹ ਕਿਹੜੇ ਸੀਮਨ ਦਾ ਇਹ?
ਹਾਂ, ਕਿਹੜੇ ਸੀ ਇਹ? M51 ਦਾ ਜੀ।
ਕਿਹੜੇ ਦਾ ਬਾਈ?
M51 ਦਾ ਜੀ।
M51 ਦਾ।
ਹਾਂਜੀ।
ਠੀਕ ਹੈ ਜੀ ਬਾਈ, ਤੇ ਬਹੁਤ ਬਹੁਤ ਧੰਨਵਾਦ ਬਾਈ। ਠੀਕ ਹੈ, ਤੇ ਆ ਬਾਈ ਨਾਲ ਆ
ਇਹ ਆਪਣੇ ਪਿੰਡੋਂ ਹੀ ਹੈ ਜੀ।
ਪਿੰਡੋਂ ਹੀ ਲਿਆਂਦਾ ਬਾਈ ਨਾਲ?
ਹਾਂ ਜੀ, ਹਾਂ। ਇਹ।
ਠੀਕ ਹੈ ਬਾਈ, ਠੀਕ ਹੈ ਬਾਈ ਜੀ। ਤੁਹਾਨੂੰ ਦਿਖਾਉਣੇ ਆ ਹੁਣ ਜਿਹੜਾ ਪੰਜਵੇਂ ਨੰਬਰ ਤੇ ਆਇਆ ਹੈਗਾ ਕੱਟਾ, ਤੇ ਉਹਦਾ ਆਪਾਂ ਉਹਦੀ ਡਿਟੇਲ ਪੁੱਛਦੇ ਹਾਂ ਹੁਣ ਬਾਈ ਹੋਰਾਂ ਤੋਂ।
ਤੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਬਾਈ ਮੁਬਾਰਕਾਂ ਤੁਹਾਨੂੰ।
ਮੁਬਾਰਕਾਂ, thank you bro.
ਤੇ ਬਾਈ ਪਹਿਲਾਂ ਤਾਂ ਇਹਦਾ ਐਂ ਦੱਸੋ ਵੀ ਕਿੰਨੇ ਦਿਨਾਂ ਦੀ ਉਮਰ ਹੈ ਇਹਦੀ?
ਇਹਦੇ ਜੀ 3 ਮਹੀਨੇ 10 ਦਿਨਾਂ ਦੀ ਉਮਰ ਹੈ ਜੀ।
3 ਮਹੀਨੇ 10 ਦਿਨਾਂ ਦੀ ਉਮਰ ਹੋ ਗਈ, ਆਪਾਂ ਕਹਿ ਲਈਏ 100 ਦਿਨਾਂ ਦਾ ਹੋ ਗਿਆ।
ਹਾਂਜੀ, 100 ਦਿਨ ਦਾ, ਪੂਰੇ ਦਿਨ ਦਾ ਹੋ ਗਿਆ।
ਠੀਕ ਆ ਬਾਈ। ਤੇ ਬਾਈ ਇਹਦੀ ਮਾਂ ਦਾ ਦੁੱਧ ਕਿੰਨਾ ਗਾ?
ਇਹਦਾ 18 ਲੀਟਰ ਹੈ ਇਹਦੀ ਮਾਂ ਦਾ, ਤੀਜੇ ਸੂਏ ਜੀ।
18 ਲੀਟਰ ਆ, ਤੀਜੇ ਸੂਏ ਮੱਝ ਆ ਗਈ।
ਹਾਂਜੀ, ਇਹ ਆਪ ਸੂਰਵੀਰ ਦਾ ਜੀ।
ਇਹ ਬਾਈ ਆਪ ਕਿਹਦਾ ਗਾ? ਕਿਹੜੇ ਦਾ ਬਾਈ?
ਸੂਰਵੀਰ ਦਾ ਜੀ।
ਸੂਰਬੀਰ ਦਾ। ਠੀਕ ਆ।
ਹਾਂਜੀ,
ਇਹਦੀ ਮਾਂ ਬਾਈ ਕਿਹੜੇ ਬੁੱਲ ਦੀ ਆ?
ਇਹਦੀ ਮਾਂ ਦਾ ਨਹੀਂ ਰਿਕਾਰਡ ਪਤਾ ਉਹ
ਅੱਛਾ, ਉਹਦਾ ਨਹੀਂ ਪਤਾ ਬਾਈ ਕਿਹਦੀ ਆ।
ਨਾ, ਉਹਦਾ ਰਿਕਾਰਡ ਨਹੀਂ ਪਤਾ।
ਦੁੱਧ ਵੀ ਆਪਣੇ ਲਵੇ ਘਰੇ ਹੈਗਾ ਬਾਈ ਹੈ।
ਹਾਂ, ਦੁੱਧ ਹੈਗਾ ਆਪਣਾ।
ਠੀਕ ਆ ਬਾਈ ਜੀ। ਤੇ ਕਿਹੜਾ ਪਿੰਡ ਕੇ ਦੱਸਿਆ?
ਦਲੇਰ ਸਿੰਘ ਵਾਲਾ ਜੀ, ਮਾਨਸਾ 'ਚ ਹੀ ਹੈ ਜੀ।
ਠੀਕ ਆ ਬਾਈ, ਮਾਨਸਾ ਦੇ ਵਿੱਚ ਹੀ ਹੈਗਾ। ਠੀਕ ਆ ਬਾਈ। ਤੇ ਚਲੋ ਬਾਈ ਪਰਮਾਤਮਾ ਵੀ ਭਲੀ ਕਰੇ, ਤਰੱਕੀਆਂ ਬਖਸ਼ੇ ਤੁਹਾਨੂੰ। ਤੇ ਆਪਾਂ ਅੱਗੇ ਆਪਾਂ ਹੋਰ ਵੀ ਕੱਟਿਆਂ ਦੀ ਤੁਹਾਨੂੰ ਡਿਟੇਲ ਲੈ ਕੇ ਦੱਸਦੇ ਹਾਂ ਬਾਈ। ਲਓ ਜੀ, ਆਪਾਂ ਖਾਲਸਾ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਤੇ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਆ ਬਾਬਾ ਜੀ?
ਚੜ੍ਹਦੀ ਕਲਾ।
ਚੜ੍ਹਦੀ ਕਲਾ ਚੋਂ ਜੀ। ਤੇ ਬਾਬਾ ਜੀ ਕਿਹੜੇ ਸਥਾਨ ਤੇ ਆਇਆ ਜੀ ਆਪਣਾ ਬੱਚਾ?
ਸੱਤਵੇਂ ਤੇ ਜੀ।
7ਵੇਂ ਸਥਾਨ ਤੇ ਆਇਆ ਜੀ। ਪੂਰੇ ਖੁਸ਼ ਹੋ ਜੀ?
ਪੂਰੇ ਖੁਸ਼, ਬਾਕੀ ਬਹੁਤ ਕਿਰਪਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ।
ਜਿਹੜੀ ਜੱਜਮੈਂਟ ਹੋਈ ਹੈ ਜੀ ਜਮਾ ਨਿਰਸਵਾਰਥ ਹੋਈ ਆ। ਠੀਕ ਹੈ ਜੀ। ਕੋਈ ਧੱਕਾਸ਼ਾਹੀ ਤਾਂ ਨਹੀਂ ਆਪਾਂ ਕਹਿ ਲਈਏ ਵੀ ਕਿਸੇ ਨਾਲ ਕੋਈ ਹੋਈ ਜੀ ਇਹਦੇ ਮੁਕਾਬਲੇ ਦੇ ਵਿੱਚ?
ਨਾ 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 ਨਾ, ਵਧੀਆ।
ਜਮਾ ਵਧੀਆ ਹੋਈ ਹੈ ਜੀ। ਠੀਕ ਹੈ ਜੀ। ਤੇ ਬਾਬਾ ਜੀ ਇਹਦੀ ਮਾਂ ਦਾ ਰਿਕਾਰਡ ਕੀ ਹੈ ਜੀ ਕੱਟੇ ਜੀ ਦਾ?
ਇਹਦੀ ਮਾਂ ਦਾ 18 ਪਲੱਸ ਆ।
18 ਪਲੱਸ ਆ ਜੀ।
ਹਾਂਜੀ, ਮੈਂ ਖਰੀਦੀ ਸੀਗੀ ਤੀਜੇ ਸੂਏ, 1.25 ਲੱਖ ਦੀ ਲਈ ਸੀ।
ਆਪਣੇ ਘਰ ਦੀ ਮੱਝ ਆ ਕਿ ਖਰੀਦੀ ਦੀ ਜੀ? ਅੱਛਾ ਜੀ, ਉਦੋਂ ਖਰੀਦੀ। ਠੀਕ ਆ ਜੀ। ਤੇ ਇਹਦਾ ਜੀ ਇਹ ਆਪ ਕਿਹੜੇ ਸਾਹਨ ਦਾ ਜੀ ਇਹ?
ਇਹ ਜਵਰਾਜ ਦਾ ਪੋਤਾ ਹੈ। ਮੇਰੇ ਪਿੰਡ ਡੈਰੀ ਵਿੱਚ ਬਾਬਾ ਜਗਤ ਸਿੰਘ ਦੀ ਡੈਰੀ ਆ, ਉਹਨਾਂ ਦਾ ਇਹ ਘਰ ਬੁੱਲ ਰੱਖਿਆ ਹੋਇਆ ਡੇਅਰੀ ਵਿੱਚ, ਉਹਦੇ ਕੋਲ 100 ਮੈਂ ਹੋਊਗੀ, ਉਹਨਾਂ ਕੋਲੇ ਰੱਖਿਆ ਹੋਇਆ ਬੱਚਾ, ਉਹਦਾ ਬੱਚਾ ਇਹ।
ਜਬਰਾ। ਅੱਛਾ ਜੀ, ਅੱਛਾ ਜੀ, ਠੀਕ ਹੈ ਬਾਬਾ ਜੀ।
ਹਾਂ,
ਤੇ ਜੀ ਆਪਾਂ ਜੇ ਗੱਲਬਾਤ ਕਰੀਏ, ਉਹਦਾ ਬੱਚਾ ਆ ਗਿਆ ਜੀ। ਇਹ ਪਿੰਡ ਕਿਹੜਾ ਆ ਗਿਆ ਆਪਣਾ?
ਬਹਿਬਲ ਕਲਾਂ ਬਰਗਾੜੀ ਕੋਲੇ।
ਬਹਿਬਲ ਕਲਾਂ ਪਿੰਡ ਆ ਗਿਆ ਜੀ, ਬਰਗਾੜੀ ਕੋਲੇ ਆ ਗਿਆ ਜੀ। ਠੀਕ ਹੈ ਜੀ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਲਓ ਜੀ ਮਿੱਤਰੋ, ਤੇ ਆਪਾਂ ਗੱਲਬਾਤ ਕਰਦੇ ਆ ਹੁਣ ਆਪਾਂ ਗੁਰੀ ਕੋਟੜੇ ਦੇ ਨਾਲ, ਤੇ ਬਾਈ ਯੂਟਿਊਬਰ ਵੀ ਆ ਨਾਲ ਨਾਲ। ਤੇ ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ ਵਧੀਆ।
ਤੇ ਬਾਈ ਕੱਟਾ ਆਪਣਾ ਕਿਹੜੇ ਨੰਬਰ ਤੇ ਆ ਗਿਆ?
ਬਾਈ 8ਵੇਂ ਨੰਬਰ ਤੇ ਆ ਗਿਆ।
8ਵੇਂ ਨੰਬਰ ਤੇ ਆ ਗਿਆ ਹੈ ਬਾਈ।
ਹਾਂਜੀ ਹਾਂਜੀ।
ਤੇ ਦੇਖ ਸਕਦੇ ਹੋ ਤੁਸੀਂ ਬਾਈ। ਤੇ ਬਾਈ ਉਮਰ ਕਿੰਨੀ ਆ ਗਈ ਇਹਦੀ ਕੱਟੇ ਦੀ?
ਇਹਦੀ ਬਾਈ 18 ਦਿਨਾਂ ਦੀ ਉਮਰ ਆ, 5 ਨਵੰਬਰ ਦਾ ਜਨਮ ਹੈ ਇਹਦਾ।
18 ਦਿਨਾਂ ਦੀ ਉਮਰ ਆ। ਮੈਨੂੰ ਲੱਗਦਾ ਬਾਈ ਫਿਰ ਤਾਂ ਸਾਰਿਆਂ 'ਚ ਛੋਟਾ ਹੋਊਗਾ ਨਾ।
ਹਾਂਜੀ ਹਾਂਜੀ। ਹਾਂ ਬਾਈ, ਸਾਰਿਆਂ ਤੋਂ ਛੋਟਾ ਸੀ, ਛੋਟਾ ਕਰਕੇ 8ਵੇਂ ਤੇ ਆਇਆ, ਨਹੀਂ ਪਹਿਲੇ ਤੇ ਆਉਣਾ ਸੀ ਨੇ।
ਹਾਂ ਬਾਈ, ਛੋਟਾ ਕਰਕੇ ਬਾਈ ਕਹਿੰਦਾ ਵੀ 8ਵੇਂ ਤੇ ਆਇਆ, ਨਹੀਂ ਤਾਂ ਪਹਿਲੇ ਨੰਬਰ ਵਾਲਾ ਕੱਟਾ ਦੀ ਇਹ।
ਹਾਂਜੀ ਹਾਂਜੀ।
ਤੇ ਬਾਈ ਇਹਦੀ ਮਾਂ ਦਾ ਦੁੱਧ ਕਿੰਨਾ ਗਾ?
ਬਾਈ ਇਹਦੀ ਮਾਂ M29 ਦੀ ਝੋਟੀ ਆ, ਉਹਦਾ ਦੁੱਧ ਦਾ ਰਿਕਾਰਡ ਪਹਿਲੇ ਸੂਏ 13 ਲੀਟਰ ਕੱਢਿਆ, ਹੁਣ ਉਹ 16 ਲੀਟਰ ਦੁੱਧ ਕੱਢ ਰਹੀ ਆ।
ਅੱਛਾ ਬਾਈ, ਕਿਆ ਬਾਤ ਆ ਬਾਈ, ਬਹੁਤ ਸੋਹਣਾ ਦੁੱਧ ਕੱਢ ਰਹੀ ਇਹਦੀ ਮਾਂ।
ਹਾਂਜੀ ਹਾਂਜੀ।
ਬਾਈ ਆਪ ਕਿਹੜੇ ਸੀਮਨ ਦਾ ਇਹ?
ਇਹ ਬਾਈ ਆਪ ਸੰਸਰੀਵਾਲ ਡੇਅਰੀ ਫਾਰਮ ਵਾਲੇ ਸਰਪੰਚ ਦਾ ਬੱਚਾ ਹੈਗਾ।
ਠੀਕ ਆ ਬਾਈ, ਆਪ ਵੀ ਬਹੁਤ ਤਕੜੀ ਬਰੀਡ ਦਾ ਬਾਈ।
ਹਾਂਜੀ ਹਾਂ।
ਬਰੀਡ ਤੇ ਕੰਮ ਕਰ ਰਹੇ ਹੋ ਤੁਸੀਂ?
ਬਾਈ ਹੁਣੀ ਕੰਮ ਕਰਨ ਲੱਗਿਆ ਬਰੀਡ ਤੇ, ਪਹਿਲਾਂ ਪਸ਼ੂ ਤਾਂ ਪਹਿਲਾਂ ਤੋਂ ਰੱਖਦੇ ਆ, ਪਰ ਬਰੀਡ ਤੇ ਕੰਮ ਨਹੀਂ ਕੀਤਾ।
ਅੱਛਾ, ਠੀਕ ਆ ਬਾਈ। ਅੱਛਾ ਬਾਈ,
ਹਾਂ, ਆਪਾਂ ਆਪਣਾ ਪਹਿਲਾ ਬੱਚਾ ਹੀ ਹੈ ਜਿਹੜਾ ਹੁਣ ਐਤਕੀ ਆਪਾਂ ਮੇਲੇ 'ਚ ਪਾਇਆਗਾ।
ਅੱਛਾ ਪਹਿਲੀ ਵਾਰ ਮੇਲਾ ਲੜ ਰਹੇ ਹੋ?
ਹਾਂ ਪਹਿਲੀ ਵਾਰ ਬਾਈ, ਹਾਂ ਬਾਈ ਪਹਿਲੀ ਵਾਰ।
ਕਿਆ ਬਾਤ ਆ ਬਾਈ, ਭਾਈ ਪਹਿਲੀ ਵਾਰੀ ਬਾਈ ਹੋਰੀ ਮੇਲਾ ਲੜ ਰਹੇ ਨੇ ਤੇ ਪਹਿਲੀ ਵਾਰੀ ਬਾਈ ਹੋਰਾਂ ਨੇ ਨੰਬਰ ਕੱਟਤਾ। ਤੇ ਆਹ ਦੇਖ ਸਕਦੇ ਹੋ ਤੁਸੀਂ ਬਾਈ। ਤੇ ਬਾਈ ਹੋਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।